Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਦੋਂ ਕਈ ਵਾਰੀ ਮਹਿਮਾਨ ਆ ਜਾਂਦੇ ਨੇ ਅਚਾਨਕ ਤੇ ਸਾਡੇ ਕੋਲ ਟਾਈਮ ਨਹੀਂ ਹੁੰਦਾ ਤੇ ਅਸੀਂ ਭੱਲੇ ਬਣਾਉਣਾ ਚਾਹੁੰਦੇ ਹਾਂ ਤੇ ਸਾਡੇ ਕੋਲ ਬ੍ਰੈਡ ਤੇ ਹਮੇਸ਼ਾ ਹੀ ਘਰ ਵਿੱਚ ਪਈ ਹੁੰਦੀ ਹੈ। ਅੱਜ ਮੈਂ ਤੁਹਾਨੂੰ ਬ੍ਰੈਡ ਦੇ ਭੱਲੇ ਬਣਾਉਣਾ ਸਿਖਾਵਾਂਗੀ। ਬਹੁਤ ਹੀ ਈਜ਼ੀ ਨੇ, ਪਰ ਜਦੋਂ ਤੁਹਾਨੂੰ ਲੱਗਦਾ ਕਿ ਅਚਾਨਕ ਸਾਡੇ ਕੋਲ ਟਾਈਮ ਨਹੀਂ ਹੈਗਾ ਤੇ ਤੁਸੀਂ ਇਸ ਤਰ੍ਹਾਂ ਹੀ ਬ੍ਰੈਡ ਸਲਾਈਸ ਲੈ ਕੇ ਤੁਸੀਂ ਸਾਈਡਾਂ ਉਤਾਰ ਦੇਣੀਆਂ ਔਰ ਇਹਨੂੰ ਪਾਣੀ ਵਿੱਚ ਡਿਪ ਕਰ ਲੈਣਾ। ਪਾਣੀ 'ਚ ਡਿਪ ਕਰਕੇ ਇਹਨੂੰ ਅੱਛੀ ਤਰ੍ਹਾਂ ਨਿਚੋੜ ਲੈਣਾ, ਇਹਦਾ ਪਾਣੀ ਬਿਲਕੁਲ ਕੱਢ ਲੈਣਾ। ਔਰ ਇਹਦੇ ਵਿੱਚ ਤੁਸੀਂ ਜੋ ਚਾਹੋ ਡਰਾਈ ਫਰੂਟ ਪਾ ਸਕਦੇ ਹੋ ਟੇਸਟੀ ਕਰਨ ਵਾਸਤੇ, ਜਿਵੇਂ ਸੋਗੀ ਜਾਂ ਮੂੰਗਫਲੀ ਦੀਆਂ ਗਿਰੀਆਂ ਜਾਂ ਬਦਾਮ ਦੀਆਂ ਗਿਰੀਆਂ, ਕਾਜੂ, ਜੋ ਮਰਜ਼ੀ ਤੁਸੀਂ ਪਾ ਸਕਦੇ ਹੋ। ਇਹ ਦੇਖੋ ਜੀ, ਮੈਂ ਰੱਖ ਦਿੱਤੇ ਨੇ ਵਿੱਚ ਸਮਾਨ ਔਰ ਮੈਂ ਇਹਨੂੰ ਫੋਲਡ ਕਰ ਦਾਂਗੀ। ਬਿਲਕੁਲ ਰਾਊਂਡ ਸ਼ੇਪ 'ਚ ਲੈਣਾ, ਜਿਵੇਂ ਤੁਹਾਡੇ ਭੱਲੇ ਹੁੰਦੇ ਨੇ। ਜੇ ਤੁਹਾਡੀ ਵੱਡੀ ਬ੍ਰੈਡ ਹੈ ਤਾਂ ਤੁਸੀਂ ਇੱਕ ਪੀਸ ਲੈਣਾ, ਅਗਰ ਤੁਹਾਡੀ ਛੋਟੀ ਬ੍ਰੈਡ ਹੈ ਤਾਂ ਤੁਸੀਂ ਦੋ ਪੀਸ ਜਾਂ ਡੇਢ ਪੀਸ ਲੈ ਸਕਦੇ ਹੋ। ਇਹ ਤੁਹਾਡੇ ਮੁਤਾਬਿਕ ਹੈ ਕਿ ਤੁਸੀਂ ਵੱਡੇ ਬਣਾਉਣਾ ਚਾਹੁੰਦੇ ਹੋ ਕਿ ਛੋਟੇ ਬਣਾਉਣਾ ਚਾਹੁੰਦੇ ਹੋ। ਠੀਕ ਹੈ ਜੀ, ਕਿਉਂਕਿ ਫਰਾਈ ਕਰਨ ਤੇ, ਦਾਲ ਭਿਗੋਣ ਤੇ ਟਾਈਮ ਲੱਗਦਾ। ਤੇ ਇਹ ਦੇਖੋ ਜੀ, ਕਿੰਨੇ ਵਧੀਆ ਭੱਲੇ ਬਣ ਜਾਂਦੇ ਨੇ। ਇਹ ਦੇਖੋ ਜੀ, ਭੱਲਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਸਾਰੇ ਭੱਲੇ ਅਸੀਂ ਬਣਾ ਕੇ ਫਰਿੱਜ ਵਿੱਚ ਰੱਖ ਦੇਵਾਂਗੇ। ਜਿੰਨੇ ਫਿਰ ਸਾਨੂੰ ਜ਼ਰੂਰਤ ਹੋਣਗੇ, ਅਸੀਂ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ, ਹੁਣ ਅਸੀਂ ਇੱਕ ਇੱਕ ਭੱਲਾ ਇਸ ਤਰ੍ਹਾਂ ਹੀ ਬਣਾਉਂਦੇ ਜਾਵਾਂਗੇ, ਪਾਣੀ 'ਚ ਡਿਪ ਕਰਦੇ ਜਾਵਾਂਗੇ ਤੇ ਪਾਣੀ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ, ਪਾਣੀ ਨਹੀਂ ਵਿੱਚ ਛੱਡਣਾ। ਤੇ ਫਰਿੱਜ ਵਿੱਚ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਜ਼ਰੂਰ ਰੱਖਣਾ, ਤਾਂ ਕਿ ਇਹਦਾ ਜੋ ਵੀ ਮਟੀਰੀਅਲ ਹੈ, ਪਾਣੀ ਹੈ, ਉਹ ਚੂਸ ਲੈਣ ਅਤੇ ਅੱਛੀ ਤਰ੍ਹਾਂ ਸੈੱਟ ਹੋ ਜਾਣ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਸੋਗੀ, ਬਦਾਮ, ਗਿਰੀ ਜੋ ਮਰਜ਼ੀ ਰੱਖ ਸਕਦੇ ਹੋ, ਮੂੰਗਫਲੀ ਦੇ ਗਿਰੀਆਂ ਵੀ ਰੱਖ ਸਕਦੇ ਹੋ ਵਿੱਚ। ਤੇ ਫਿਰ ਉਸ ਤਰ੍ਹਾਂ ਇਹਨੂੰ ਰਾਊਂਡ ਸ਼ੇਪ 'ਚ ਲੈ ਕੇ ਉੱਤੋਂ ਥੋੜਾ ਅੱਛੀ ਅੱਛੀ ਤਰ੍ਹਾਂ ਪ੍ਰੈਸ ਕਰ ਲੈਣਾ ਉੱਤੋਂ, ਤਾਂ ਕਿ ਸਾਡਾ ਖੁੱਲੇ ਨਾ। ਔਰ ਇਸ ਤਰ੍ਹਾਂ ਥੋੜਾ ਜਿਹਾ ਪ੍ਰੈਸ ਕਰਕੇ, ਗੋਲ ਨਹੀਂ ਬਣਾਉਣਾ, ਥੋੜਾ ਚਪਟਾ ਬਣਾਉਣਾ ਤਾਂ ਕਿ ਬਿਲਕੁਲ ਭੱਲਾ ਲੱਗੇ। ਇਹ ਦੇਖੋ ਜੀ, ਕਿੰਨਾ ਵਧੀਆ ਬਣ ਗਿਆ। ਇਸ ਤਰ੍ਹਾਂ ਅਸੀਂ ਸਾਰੇ ਭੱਲੇ ਬਣਾ ਲੈਣੇ ਨੇ। ਮੈਂ ਤੁਹਾਨੂੰ ਸਾਰੇ ਭੱਲੇ ਬਣਾ ਕੇ ਦਿਖਾਨੀ ਹਾਂ। ਠੀਕ ਹੈ ਜੀ। ਹਾਂਜੀ, ਦੇਖ ਲਓ, ਮੈਂ ਘੱਟ ਤੋਂ ਘੱਟ 10 ਭੱਲੇ ਬਣਾ ਲਏ ਨੇ। ਹੁਣ ਅਸੀਂ ਇਹਨੂੰ ਕੀ ਕਰਾਂਗੇ? ਫਰਿੱਜ ਵਿੱਚ ਰੱਖਾਂਗੇ ਥੋੜਾ ਇਹਨੂੰ ਹਾਰਡ ਕਰਨ ਵਾਸਤੇ। ਬਹੁਤ ਹੀ ਸੌਫਟ ਹੁੰਦੇ ਨੇ। ਅਗਰ ਤੁਸੀਂ ਇਸ ਤਰ੍ਹਾਂ ਦਹੀਂ 'ਚ ਡਾਇਰੈਕਟ ਹੀ ਪਾ ਦੋਗੇ ਨਾ, ਤੇ ਇਹ ਕੀ ਹੋਣਗੇ? ਘੁਲ ਜਾਣਗੇ। ਬਟ ਨਹੀਂ, ਅਸੀਂ ਇਹਨੂੰ ਫਰਿੱਜ 'ਚ ਰੱਖਣੇ ਨੇ, ਘੱਟ ਤੋਂ ਘੱਟ ਘੰਟੇ ਵਾਸਤੇ ਫਰਿੱਜ 'ਚ ਰੱਖਣੇ ਨੇ। ਜਦੋਂ ਤੁਹਾਡੇ ਘਰ ਗੈਸਟ ਆਉਣ ਵਾਲੇ ਹੁੰਦੇ ਨੇ ਤੇ ਤੁਸੀਂ ਫਟਾਫਟ ਇਹਨੂੰ ਬਣਾ ਕੇ ਫਰਿੱਜ 'ਚ ਰੱਖ ਦਿਓ ਔਰ ਉਧਰ ਦਹੀਂ ਤਿਆਰ ਕਰ ਲਓ। ਤੇ ਤੁਸੀਂ ਜੋ ਜੋ ਸਮਾਨ ਪਾਣਾ, ਮਟੀਰੀਅਲ ਤਿਆਰ ਕਰਕੇ, ਤੇ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਨੀ ਆ ਮੈਂ ਕਿਸ ਤਰ੍ਹਾਂ ਬਣਾਏ ਨੇ ਔਰ ਮੈਂ ਉਸ ਤੋਂ ਬਾਅਦ ਦਹੀਂ ਦੀ ਤਿਆਰੀ ਕਰਾਂਗੀ। ਠੀਕ ਹੈ ਜੀ, ਮੈਂ ਤੁਹਾਨੂੰ ਅੱਜ ਭੱਲੇ ਬਣਾ ਕੇ ਦਿਖਾਨੀ ਆ ਕਿ ਮੈਂ ਕਿਸ ਤਰ੍ਹਾਂ ਭੱਲੇ ਪਾਉਂਦੀ ਹਾਂ। ਠੀਕ ਹੈ ਜੀ, ਓਕੇ ਜੀ। ਹੁਣ ਅਸੀਂ ਇਹਨੂੰ 1 ਘੰਟੇ ਵਾਸਤੇ ਫਰਿੱਜ 'ਚ ਰੱਖ ਦਿੰਦੇ ਹਾਂ।
ਹਾਂਜੀ, ਸਾਡੇ ਭੱਲੇ ਤਿਆਰ ਹੋ ਗਏ ਨੇ। ਅਸੀਂ ਬ੍ਰੈਡ ਦੇ ਜਿਹੜੇ ਭੱਲੇ ਬਣਾਏ ਸੀ, ਹੁਣ ਅਸੀਂ ਸਰਵ ਕੈਸੇ ਕਰਨੇ ਨੇ? ਜਦੋਂ ਸਾਡੇ ਘਰ ਕੋਈ ਗੈਸਟ ਆ ਜਾਵੇ ਜਾਂ ਅਸੀਂ ਬੱਚਿਆਂ ਨੂੰ ਦੇਣੇ ਨੇ, ਤੇ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਸਰਵ ਕਰਨਾ, ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਦੇਖੋ, ਮੈਂ ਤੇ ਇਸ ਵੇ ਨਾਲ ਕਰਨੀ ਆ ਤੇ ਤੁਸੀਂ ਵੀ ਦੇਖ ਲੈਣਾ ਇੱਕ ਵਾਰੀ ਕਿ ਮੈਂ ਕਿਸ ਤਰ੍ਹਾਂ ਕਰ ਰਹੀ ਹਾਂ। ਸਭ ਤੋਂ ਪਹਿਲੇ ਅਸੀਂ ਇੱਕ ਭੱਲਾ ਲੈਣਾ। ਭੱਲੇ ਦੇਖੋ, ਅਸੀਂ ਦਹੀਂ ਦੇ ਵਿੱਚ ਨਮਕ ਤੇ ਕਾਲੀ ਮਿਰਚ, ਚਾਟ ਮਸਾਲਾ ਪਾ ਦਿੱਤਾ ਤੇ ਪਹਿਲੇ ਹੀ ਅਸੀਂ ਇਹਨੂੰ ਮਿਕਸ ਕਰ ਲੈਣਾ, ਅੱਛੀ ਤਰ੍ਹਾਂ ਮੈਸ਼ ਕਰ ਲੈਣਾ ਦਹੀਂ ਨੂੰ। ਇਹ ਦੇਖੋ ਜੀ, ਕੋਈ ਲੰਮਸ ਨਹੀਂ ਰਹਿਣਾ ਚਾਹੀਦਾ, ਬਿਲਕੁਲ ਪਲੇਨ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਜਿੰਨਾ ਦਹੀਂ ਪਾਣਾ ਉੱਪਰ ਪਾ ਸਕਦੇ ਹੋ। ਭੱਲਾ ਪਹਿਲੇ ਲੈ ਲਓ, ਇੱਕ ਲੈ ਲਓ, ਦੋ ਲੈ ਲਓ, ਤਿੰਨ ਲੈ ਲਓ, ਜੇ ਵੱਡੀ ਪਲੇਟ 'ਚ ਪਾਣਾ ਤਿੰਨ ਵੀ ਲੈ ਸਕਦੇ ਹੋ। ਹੁਣ ਇਸ ਤੋਂ ਬਾਅਦ ਅਸੀਂ ਕੀ ਕਰਨਾ? ਸਭ ਤੋਂ ਪਹਿਲੇ ਅਸੀਂ ਪਾਵਾਂਗੇ ਹਰੀ ਚਟਨੀ, ਠੀਕ ਹੈ ਜੀ। ਅਸੀਂ ਪਾਵਾਂਗੇ ਹਰੀ ਚਟਨੀ ਸਭ ਤੋਂ ਪਹਿਲੇ, ਜਿਹੜੀ ਅਸੀਂ ਬਣਾ ਕੇ ਰੱਖੀ ਹੋਈ ਹੈ, ਪੁਦੀਨੇ ਤੇ ਧਨੀਏ ਦੀ ਚਟਨੀ। ਤੇ ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲੇ ਲੈਣੇ ਨੇ ਪਿਆਜ਼ ਤੇ ਧਨੀਆ, ਠੀਕ ਹੈ ਜੀ। ਹੁਣ ਅਸੀਂ ਲਵਾਂਗੇ ਮੂੰਗਫਲੀ ਦੀਆਂ ਗਿਰੀਆਂ। ਇਹ ਦੇਖੋ ਜੀ, ਮੈਂ ਕੱਢ ਕੇ ਰੱਖੀਆਂ ਪਈਆਂ ਨੇ ਮੂੰਗਫਲੀ ਦੀਆਂ ਗਿਰੀਆਂ। ਤੁਸੀਂ ਜਿੰਨੀਆਂ ਮਰਜ਼ੀ ਪਾ ਸਕਦੇ ਹੋ ਆਪਣੀ ਲੋੜ ਦੇ ਮੁਤਾਬਿਕ, ਜਿੰਨੀਆਂ ਕੁ ਖੁਸ਼ ਹੋ ਕੇ ਖਾ ਸਕਦਾ ਹੈ। ਹੁਣ ਪਾਵਾਂਗੇ ਅਸੀਂ ਉੱਪਰ ਸੇਵੀਆਂ ਤੇ ਨਾਲ ਹੀ ਅਸੀਂ ਪਾਵਾਂਗੇ ਥੋੜ੍ਹੀ ਸੋਗੀ ਤੇ ਕਾਜੂ, ਠੀਕ ਹੈ ਜੀ। ਇਹ ਦੇਖੋ, ਮੈਂ ਦੋ ਕਾਜੂ ਲਏ ਨੇ, ਨਾਲ ਸੋਗੀ ਲਈ ਹੈ। ਜਿੰਨਾ ਕੁ ਮਰਜ਼ੀ ਤੁਸੀਂ ਮਟੀਰੀਅਲ ਪਾ ਸਕਦੇ ਹੋ। ਹੁਣ ਅਸੀਂ ਪਾਵਾਂਗੇ ਐਂਡ ਦੇ ਉੱਤੇ ਮਿੱਠੀ ਚਟਨੀ, ਜਿਹੜੀ ਕਿ ਮੈਂ ਤੁਹਾਨੂੰ ਰੈਸਪੀ ਵੀ ਸ਼ੇਅਰ ਕੀਤੀ ਹੈ। ਜਿੰਨੀ ਤੁਸੀਂ ਮਰਜ਼ੀ ਪਾ ਸਕਦੇ ਹੋ ਮਿੱਠੀ ਚਟਨੀ, ਇਹਦਾ ਟੇਸਟ ਹੀ ਅਲੱਗ ਆਉਂਦਾ, ਕਿਉਂਕਿ ਅਸੀਂ ਖੱਟੀ ਚਟਨੀ ਪਹਿਲੇ ਪੁਦੀਨੇ ਵਾਲੀ ਪਹਿਲੇ ਹੀ ਪਾ ਦਿੱਤੀ ਹੈ ਤੇ ਹੁਣ ਅਸੀਂ ਪਾਵਾਂਗੇ ਮਿੱਠੀ ਚਟਨੀ। ਮੈਂ ਇੱਕ ਬੋਟਲ ਵਿੱਚ ਪਾ ਦਿੱਤੀ ਸੀ, ਇਹ ਦੇਖੋ ਜੀ, ਜਿਹੜੀ ਬਚੀ ਸੀ ਮੈਂ ਬੋਟਲ ਵਿੱਚ ਪਾ ਕੇ ਰੱਖ ਦਿੱਤੀ ਹੈ। ਹੁਣ ਐਂਡ ਤੇ ਪਾਵਾਂਗੇ ਅਸੀਂ ਚਾਟ ਮਸਾਲਾ। ਚਾਟ ਮਸਾਲਾ ਮੈਂ ਤਿਆਰ ਰੱਖਿਆ ਹੋਇਆ ਤੇ ਉਸ ਤੋਂ ਬਾਅਦ ਚਾਟ ਮਸਾਲਾ ਪਾ ਦਾਂਗੇ, ਠੀਕ ਹੈ ਜੀ। ਜਿੰਨਾ ਜ਼ਰੂਰਤ ਹੈ ਉਨਾ ਤੁਸੀਂ ਪਾ ਸਕਦੇ ਹੋ। ਇਹ ਦੇਖੋ ਜੀ, ਸਾਡੀ ਹੁਣ ਚਾਟ ਵਾਲੀ ਕਟੋਰੀ ਬਿਲਕੁਲ ਤਿਆਰ ਹੋ ਗਈ ਹੈ ਤੇ ਦੇਖ ਕੇ ਦੇਖੋ, ਮੂੰਹ 'ਚ ਪਾਣੀ ਆ ਰਿਹਾ, ਕਿੰਨੀ ਵਧੀਆ ਕਟੋਰੀ ਬਣ ਗਈ ਹੈ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਇਸ ਤਰ੍ਹਾਂ ਹੀ ਬਿਲਕੁਲ ਆਪਨੇ ਜਦੋਂ ਸਰਵ ਕਰਨੀ ਹੈ, ਬਿਲਕੁਲ ਇਸ ਤਰ੍ਹਾਂ ਹੀ ਕਰਨਾ ਤੇ ਦੇਖਣਾ ਕਿਵੇਂ ਉਂਗਲੀਆਂ ਚੱਟ ਚੱਟ ਕੇ ਸਾਰੇ ਜਾਣੇ ਖਾਂਦੇ ਨੇ। ਇੱਕ ਵਾਰੀ ਫਿਰ ਦੇਖ ਲਓ ਮਟੀਰੀਅਲ, ਸੇਵੀਆਂ ਨੇ ਔਰ ਨਾਲ ਹੀ ਅਸੀਂ ਗਿਰੀਆਂ ਕੱਢ ਲਈਆਂ ਨੇ ਮੂੰਗਫਲੀ ਦੀਆਂ, ਚਟਨੀ ਸਾਡੀ ਪੁਦੀਨੇ ਤੇ ਧਨੀਏ ਦੀ ਚਟਨੀ ਹੈ, ਚਾਟ ਮਸਾਲਾ ਲਿਆ ਔਰ ਮਿੱਠੀ ਚਟਨੀ ਲਈ ਹੈ, ਠੀਕ ਹੈ ਜੀ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦਾ ਜਿਹੜਾ ਮਰਜ਼ੀ ਪਾ ਸਕਦੇ ਹੋ, ਪਿਸਤਾ ਪਾਓ, ਬਦਾਮ ਪਾਓ, ਸੋਗੀ ਪਾਓ, ਕਾਜੂ ਪਾਓ, ਜੋ ਮਰਜ਼ੀ ਪਾ ਸਕਦੇ ਹੋ। ਔਰ ਦੇਖੋ ਜੀ, ਕਿੰਨੀ ਵਧੀਆ ਭੱਲੇ ਲੱਗਦੇ ਪਏ ਨੇ। ਦਿਲ ਕਰਦਾ, ਮੇਰੇ ਮੂੰਹ 'ਚ ਤੇ ਹੁਣੇ ਪਾਣੀ ਆਉਣ ਲੱਗ ਗਿਆ ਬਣਾ ਕੇ ਹੀ। ਮੇਰਾ ਦਿਲ ਕਰਦਾ ਮੈਂ ਫਟਾਫਟ ਖਾਵਾਂ।
ਤੇ ਬਹੁਤ ਹੀ ਸੌਫਟ ਬਣਦੇ ਨੇ। ਇਹ ਨਹੀਂ ਤੁਸੀਂ ਕਿ ਜ਼ਰੂਰੀ ਅਸੀਂ ਫਰਾਈ ਕਰਕੇ ਬਣਾਉਣੇ ਨੇ, ਕੋਈ ਜ਼ਰੂਰੀ ਨਹੀਂ ਹੁੰਦਾ ਫਰਾਈ ਕਰਕੇ ਬਣਾਉਣੇ। ਤੁਸੀਂ ਉਂਝ ਵੀ ਬਣਾ ਸਕਦੇ ਹੋ, ਇਹਦੇ ਨਾਲ ਵੀ, ਬ੍ਰੈਡ ਦੇ ਨਾਲ ਵੀ ਬਹੁਤ ਵਧੀਆ ਬਣਦੇ ਨੇ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਜ਼ਰੂਰ ਟਰਾਈ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿਸ ਤਰ੍ਹਾਂ ਦੇ ਬਣੇ ਨੇ। ਓਕੇ ਜੀ, thank you, ਸਤਿ ਸ਼੍ਰੀ ਅਕਾਲ ਜੀ।